ਮਿੰਟੂ ਜੀ, ਆਪਾਂ ਨਾ ਪਿਛਲੇ ਦਿਨ ਇੱਕ ਗੱਲ ਕੀਤੀ ਸੀਗੀ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੀ, ਜਿਹਦੇ ਵਿੱਚ ਉਹ ਬਹੁਤ ਸੋਹਣਾ ਮੁੰਡਾ ਗੁਰਵਿੰਦਰ ਜਿਹਦਾ ਕਤਲ ਕਰਿਆ, ਉਹ ਕਨੇਡਾ ਤੋਂ ਆਈ ਉਹਦੀ ਪਤਨੀ ਸੀ, ਨਾਲ ਉਹਦਾ ਪ੍ਰੇਮੀ ਸੀ ਜਾਂ ਸਾਥੀ ਸੀ ਜੋ ਵੀ ਉਹਦਾ।
ਸੁਖਮ
ਉਸ ਮਾਮਲੇ ਦੇ ਵਿੱਚ ਇੱਕ ਹੋਰ ਖਬਰ ਪੜ੍ਹੀ ਕਿ ਉਹਨਾਂ ਨੇ ਤਾਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ, ਮੁੰਡੇ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ, ਉਹਨੇ ਅਸਰ ਨਹੀਂ ਕੀਤਾ, ਫਿਰ ਇੱਕ ਪਲਾਨ ਬੀ ਉਹਨਾਂ ਨੇ ਬਣਾਇਆ, ਫਿਰ ਉਹ ਵਿਚਾਰੇ ਮੁੰਡੇ ਨੂੰ ਖਤਮ ਕੀਤਾ। ਉਸ ਮਾਮਲੇ ਦੇ ਵਿੱਚ ਕਿੱਥੋਂ ਕੁ ਤੱਕ ਜਾਂਚ ਪਹੁੰਚੀ, ਉਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲਿਆ ਜੀ?
ਜਾਂਚ ਦੇ ਵਿੱਚੋਂ ਜਿਹੜੀਆਂ ਚੀਜ਼ਾਂ, ਇੱਕ ਨਾ ਮੈਂ ਪੜ੍ਹ ਰਿਹਾ ਸੀਗਾ ਇੱਕ ਹਿੰਦੀ ਦਾ ਅਖਬਾਰ, ਉਹਨਾਂ ਦੀ ਟੀਮ ਗਈ ਆ ਉੱਥੇ ਗਰਾਊਂਡ ਜ਼ੀਰੋ ਤੇ।
ਜੀ।
ਗਰਾਊਂਡ ਜ਼ੀਰੋ ਤੇ ਜਾਣ ਦਾ ਮਤਲਬ ਕੀ ਹੁੰਦਾ ਕਿ ਕਿਸੇ ਪਿੰਡ ਦੇ ਵਿੱਚ, ਅੱਛਾ ਇਹ ਦੋ ਮਾਮਲੇ ਨੇ ਬੜੇ ਸੈਂਸਿਟਿਵ ਨੇ ਤੇ ਬੜੇ ਦਿਲ ਨੂੰ ਨਾ ਝੰਜੋੜ ਕੇ ਰੱਖ ਦੇਣ ਵਾਲੇ ਆ ਸੁਖਮ ਸਾਹਿਬ। ਕੁਝ ਘਟਨਾਵਾਂ ਹੁੰਦੀਆਂ ਨੇ ਨਾ ਕਿ ਜਿਹੜੀਆਂ ਤੁਹਾਡੀ ਰੂਹ ਤੇ, ਤੁਹਾਡੀ ਮਾਨਸਿਕਤਾ ਤੇ, ਤੁਹਾਡੀ ਸਮਾਜਿਕ ਸੂਝ ਤੇ ਬੜਾ ਗਹਿਰਾ ਅਸਰ ਛੱਡਦੀਆਂ ਨੇ।
ਹੂੰ। ਜੀ।
ਇੱਕ ਬੜੀ ਮੈਂ ਨਾ ਸੋਹਣੀ ਸੁਨੱਖੀ ਮੁਟਿਆਰ ਕਹਿ ਲਓ, ਕੁੜੀ ਕਹਿ ਲਓ, ਮਨਦੀਪ, ਸ਼ਾਇਦ ਉਹਨਾਂ ਦਾ ਪਿੰਡ ਗੁਜਰਾਲ, ਰਵਿੰਦਰ ਗਰੇਵਾਲ ਦਾ ਪਿੰਡ ਗੁਜਰਾਲ ਆ, ਗੁੱਜਰਵਾਲ ਹੈ ਵੈਸੇ, ਗੁਜਰਾਲ ਕਹਿ ਦਿੰਦੇ ਉਹ ਤਾਂ ਬੋਲਣ ਚਾਲਣ ਚ, ਸ਼ਾਇਦ ਉਸ ਪਿੰਡ ਦੀ।
ਜੀ। ਹੂੰ। ਹਾਂ, ਬੋਲਣ 'ਚ। ਹਾਂਜੀ।
ਤਾਂ ਉਸ ਬੀਬੀ ਨੂੰ ਵੀ ਪਹਿਲਾਂ ਤੇ ਸਮਝਿਆ ਗਿਆ ਕਿ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਗਈ ਆ। ਹੁਣ ਖਬਰ ਇਹ ਨਿਕਲੀ ਕਿ ਉਹਦੇ ਦਿਓਰ ਨੇ ਉਹਨੂੰ ਸਾੜ ਕੇ ਐਕਸੀਡੈਂਟ ਬਣਾਉਣ ਦਾ ਯਤਨ ਕੀਤਾ।
ਹੂੰ। ਓਹੋ।
ਠੀਕ ਹੈ ਜੀ, ਉਹ ਵੀ ਬਹੁਤ ਵੱਡੀ ਘਟਨਾ ਸੀ, ਪਰ ਅਨਫੋਰਚੂਨੇਟਲੀ ਉਹਦੀ ਚਰਚਾ ਨਹੀਂ ਇੰਨੀ ਹੋਈ।
ਹੂੰ।
ਮਨਦੀਪ ਸੀ ਕੁੜੀ ਦਾ ਨਾਮ, ਸ਼ਾਇਦ ਮਨਦੀਪ ਗਰੇਵਾਲ।
ਹੂੰ। ਐਕਸੀਡੈਂਟ ਇੱਕ ਬਣ ਕੇ ਰਹਿ ਗਈ ਇੱਕ ਹੈ।
ਹਾਂਜੀ, ਬਾਅਦ ਦੇ ਵਿੱਚ ਹੁਣ ਪੁਲਿਸ ਨੇ ਸ਼ਾਇਦ ਉਹ ਮਾਮਲਾ ਤੇ ਦਰਜ ਕਰ ਲਿਆ, ਉਹ ਫੜਿਆ ਗਿਆ ਕਿ ਨਹੀਂ ਫੜਿਆ ਗਿਆ ਮੈਨੂੰ ਪਤਾ ਨਹੀਂ, ਪਰ ਉਹ ਜਿਹੜੀ ਹੱਤਿਆ ਹੋਈ ਹੈ ਕੈਨੇਡਾ ਦੇ ਵਿੱਚ, ਉਹ ਵੀ ਸਾਡੇ ਸਮਾਜਿਕ ਰਿਸ਼ਤੇ ਜਿਹੜੀ ਚਾਹੇ ਉਹ ਸਮੁੰਦਰਾਂ ਤੋਂ ਪਾਰ ਹੋਣ ਚਾਹੇ ਇੱਥੇ, ਉਹਦਾ ਦੱਸਦੀ ਆ ਕਿ ਬਈ ਹਾਲ ਕੀ ਆ, ਸਾਰੇ ਪਾਸੇ ਇਦਾਂ ਤਰਾਹੀ ਤਰਾਹੀ ਮਚੀ ਪਈ ਆ।
ਜੀ। ਹੂੰ। ਹਾਲ ਕੀ ਹੈ ਜੀ। ਹੂੰ।
ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਅੱਗੇ ਆ ਗਈ ਘਟਨਾ ਸੁੱਖਨਾਲ ਦੀ।
ਹੂੰ।
ਸੁੱਖਣਵਾਲ ਦੋਨੇ, ਉਧਰ ਗੁੱਜਰਵਾਲ, ਇੱਧਰ ਆ ਗਿਆ ਸੁੱਖਣ ਵਾਲਾ। ਹੁਣ ਸੁੱਖਣ ਵਾਲੇ ਦੀ ਜਿਹੜੀ ਇਹ ਘਟਨਾ ਹੈ, ਇਹ ਜ਼ਿਆਦਾ ਇਸ ਕਰਕੇ ਸਾਡੇ ਨਜ਼ਰ ਹੀ ਚੜ੍ਹੀ ਆ ਕਿ ਇੱਕ ਤੇ ਰਿਸ਼ਤੇ 'ਚ ਧੋਖਾ, ਚੀਟ ਕਰਨਾ, ਯਾਨੀ ਰਿਸ਼ਤੇ ਦੇ ਨਾਲ ਵਫਾ ਤੁਰਦੀ ਆ।
ਹੂੰ। ਹੂੰ।
ਜੇ ਕਿਸੇ ਵੀ ਥਾਂ ਤੇ ਜਾ ਕੇ ਵਫਾ ਪਿੱਛੇ ਰਹਿ ਜਾਵੇ, ਰਿਸ਼ਤਾ ਅੱਗੇ ਜੇ ਛੁੱਟ ਗਿਆ ਨਾ, ਸਮਝ ਲਓ ਤਾਂ ਐਕਸੀਡੈਂਟ ਤੈਅ ਆ,
ਜੀ। ਬਿਲਕੁਲ, ਇਕੱਲਾ ਰਹਿ ਜਾਂਦਾ ਰਿਸ਼ਤਾ ਫਿਰ।
ਕੱਲਾ ਰਹਿ ਜਾਂਦਾ ਫਿਰ ਉਹ ਗਿਆ।
ਹੂੰ। ਜੀ।
ਤਾਂ ਮਤਲਬ ਇੱਕ ਤੇ ਵਫਾ ਜਿਹੜੀ ਸੀਗੀ ਨਾ, ਉਹ ਉਹਨੂੰ ਬੇਵਫਾਈ ਕਹਿ ਦਿੰਦੇ ਨੇ।
ਹੂੰ।
ਤਾਂ ਜਿਹੜੀ ਉਹ ਬੇਵਫਾਈ ਆ ਰਿਸ਼ਤਿਆਂ ਦੀ, ਇੱਕ ਤੇ ਆਪਣੇ ਪੰਜਾਬੀਆਂ ਨੂੰ ਉਹ ਬਹੁਤ ਟੁੰਬਦੀ ਆ, ਬਹੁਤ ਭੈੜੀ ਲੱਗਦੀ ਆ, ਚਾਹੇ ਉਹ ਯਾਰ ਮਾਰ ਦੇ ਰੂਪ 'ਚ ਹੋਵੇ, ਚਾਹੇ ਇਦਾਂ ਰਿਸ਼ਤਿਆਂ ਦੇ ਵਿੱਚ ਪਤੀ ਪਤਨੀ 'ਚ ਹੋਵੇ।
ਹੂੰ। ਹੂੰ। ਜੀ। ਹੂੰ।
ਇੱਕ ਉਹ ਜੁੜ ਗਿਆ, ਫਿਰ ਉਹਦੇ ਨਾਲ ਇਹ ਕਿ ਮੁੰਡਾ ਭਲਾ ਮਾਨਸ ਸੀਗਾ, ਪਰਿਵਾਰ ਭਲਾ ਮਾਨਸ ਸੀਗਾ।
ਜੀ ਜੀ।
ਫਿਰ ਉਹਦੀ ਮੌਤ ਜਿਸ ਤਰ੍ਹਾਂ ਹੋਈ ਆ, ਜੋ ਕਹਾਣੀਆਂ ਨੇ ਕਿ ਬਈ ਉਹਨੂੰ ਪਹਿਲਾਂ ਜ਼ਹਿਰ ਦਿੱਤਾ ਗਿਆ, ਅਸਰ ਨਹੀਂ ਹੋਇਆ, ਫਿਰ ਉਹਨੂੰ ਮਤਲਬ ਕਿ ਪਤਾ ਨਹੀਂ, ਹੁਣ ਦੋ ਤਰ੍ਹਾਂ ਦੀਆਂ ਗੱਲਾਂ ਨੇ।
ਹੂੰ।
ਕੋਈ ਤਾਂ ਕਹਿੰਦਾ ਕਿ ਥੱਲੇ ਉਹਨੂੰ ਕੁੱਟਿਆ ਮਾਰਿਆ ਗਿਆ, ਮਾਰਨ ਦਾ ਯਤਨ ਜਦੋਂ ਕੀਤਾ ਗਿਆ, ਸ਼ਾਇਦ ਮਣਕਾ ਵਗੈਰਾ ਵੀ ਟੁੱਟਾ, ਤਾਂ ਉਹ ਭੱਜ ਕੇ ਉੱਤੇ ਚੜ੍ਹ ਰਿਹਾ ਸੀਗਾ, ਉੱਤੇ ਜਿਹੜਾ ਗੇਟ ਸੀਗਾ ਉੱਤੇ ਪਹੁੰਚ ਗਿਆ ਸੀਗਾ, ਉਹ ਉਹਦੀ ਅਰਲ ਨਹੀਂ ਲਾ ਸਕਿਆ, ਦੋਨੇ ਉੱਤੇ ਪਹੁੰਚ ਗਏ ਤਾਂ ਉੱਥੇ ਮਾਰ ਦਿੱਤਾ, ਮਰਿਆ ਛੱਤ ਤੇ ਪਿਆ ਸੀ।
ਹੂੰ। ਜੀ।
ਅੱਛਾ, ਉਸ ਮੁੰਡੇ ਦੀ ਵਿਚਾਰੇ ਦੀ ਬਦਕਿਸਮਤੀ ਵੇਖੋ ਕਿ ਸਿਆਲੀ ਦੇ ਨੇ, ਸਿਆਲਾਂ ਦੇ ਵਿੱਚ ਤੁਹਾਨੂੰ ਪਤਾ ਕਮਰਿਆਂ 'ਚ ਲੋਕ ਪਏ ਹੁੰਦੇ ਨੇ, ਤੇ ਉਹ ਬਹੁਤੀ ਜਿੰਨੀ ਕੋ ਆਵਾਜ਼ ਸੀ ਕੋ ਪੁਕਾਰ ਕਰਦਾ ਰਿਹਾ, ਉਹ ਗਾਂਹ ਪਹੁੰਚੀ ਹੋਈ ਨਹੀਂ।
ਹੂੰ।
ਫਿਰ ਦੂਜੀ ਗੱਲ ਇਹ ਦੱਸੀ ਜਾ ਰਹੀ ਆ ਕਿ ਜ਼ਹਿਰ ਦਾ ਜਦੋਂ ਅਸਰ ਨਹੀਂ ਹੋਇਆ ਪਰ ਉਹ ਪੈ ਗਿਆ।
ਜੀ।
ਇਹ ਜਿਹੜਾ ਆਇਆ ਹਰਕਮਲਪ੍ਰੀਤ ਬੱਲੂਆਣੇ ਵਾਲਾ, ਇਹ ਜਦੋਂ ਆਇਆ ਉਹ ਉੱਤੇ ਚੜ੍ਹ ਕੇ ਗੱਲਬਾਤ ਕਰ ਰਹੇ ਸੀ ਕਿ ਹੁਣ ਇਹਨੂੰ ਕੀ ਕੀਤਾ ਜਾਵੇ, ਇਹਦਾ ਕੀ ਕੀਤਾ ਜਾਵੇ, ਉਹਦੇ ਕੰਨਾਂ 'ਚ ਆਵਾਜ਼ ਪਈ ਆ, ਉਹ ਉੱਤੇ ਗਿਆ ਫੇਰ ਮਾਰਿਆ।
ਹੂੰ ਹੂੰ। ਜੀ। ਹੂੰ।
ਠੀਕ ਹੈ ਜੀ, ਮਤਲਬ ਕਿ ਦੋ ਤਰ੍ਹਾਂ ਦੀਆਂ ਇਹ ਕਹਾਣੀਆਂ ਉੱਥੋਂ ਨਿਕਲ ਕੇ ਆ ਰਹੀਆਂ ਨੇ।
ਜੀ ਜੀ।
ਪਰ ਪੁਲਿਸ ਦਾ ਮਤਲਬ ਕਿ ਥੋੜਾ ਜਿਹਾ ਜਿਹੜਾ ਇਨਵੈਸਟੀਗੇਸ਼ਨ ਦਾ ਤਰੀਕਾ, ਉਹਦੇ ਤੋਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਕਿ ਢਿੱਲ ਮੱਠ ਵੱਲ ਇਸ਼ਾਰਾ ਕਰਦੀਆਂ ਨੇ, ਜਿੱਦਾਂ ਕਿਹਾ ਜਾ ਰਿਹਾ ਕਿ ਜਿਹੜਾ ਜ਼ਹਿਰ ਵਗੈਰਾ ਦਿੱਤਾ ਹੈ ਜਾਂ ਕੋਈ ਟੀਕਾ ਲਾਇਆ ਗਿਆ, ਉਹ ਵੀ ਇੱਕ ਕਹਾਣੀ ਆ ਰਹੀ ਹੈ ਕਿ ਟੀਕਾ ਲਾਇਆ ਗਿਆ, ਤਾਂ ਉਹ ਟੀਕੇ ਵਾਲੀ ਸਿਰਿੰਜ ਕਿੱਥੇ ਹੈ ਵਗੈਰਾ, ਕਿਉਂਕਿ ਸਬੂਤ ਹੈ ਉਹ।
ਹੂੰ। ਜੀ। ਹੂੰ।
ਮਤਲਬ ਕਿ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤੌਖਲਾ ਪ੍ਰਗਟਾਇਆ ਜਾ ਰਿਹਾ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਢਿੱਲ ਤਾਂ ਨਹੀਂ, ਪਰ ਪੁਲਿਸ ਉੱਥੇ ਇਨਵੈਸਟੀਗੇਸ਼ਨ ਤੇ ਤਿੱਖੀ ਕਰ ਰਹੀ ਆ, ਕਿਉਂਕਿ ਦੇਖੋ ਹੁਣ ਇੱਕ ਦੂਜਾ ਪੱਖ ਜਿਹੜਾ ਹੈ ਕਿ ਬਈ ਉਹਦੇ ਨਾਲ ਜਿਹੜਾ ਉਹ ਆਇਆ ਕਾਤਲ, ਕਾਤਲ ਦੇ ਨਾਲ ਸਹਾਇਕ ਵੀ ਸੀ।
ਜੀ। ਹੂੰ। ਹੂੰ।
ਹੁਣ ਇੱਕ ਹੈ ਦੋ ਹੈ ਵੀ ਪੁਲਿਸ ਉਹ ਨਹੀਂ ਲੱਭ ਰਹੀ।
ਜੀ।
ਫਿਰ ਇਹ ਹੈ ਕਿ ਇਹ ਬੰਦਾ ਫਰੀਦਕੋਟ ਕਚਹਿਰੀਆਂ 'ਚ ਹੀ ਤੁਰਿਆ ਫਿਰਦਾ ਰਿਹਾ, ਇਹਨੂੰ ਪੁਲਿਸ ਲੱਭ ਨਹੀਂ ਸਕੀ ਤੇ ਆਰਾਮ ਨਾਲ ਈਜ਼ੀਲੀ ਇਹਨੇ ਸਰੈਂਡਰ ਕੀਤਾ ਦੂਜੇ ਕਿ ਤੀਜੇ ਦਿਨ।
ਹੂੰ।
ਹੁਣ ਹੋ ਕੀ ਰਿਹਾ ਹੈ ਕਿ ਪੁਲਿਸ ਨੇ ਜਿਹੜੀ ਤਹਿਕੀਕਾਤ ਕੀਤੀ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਅਖਬਾਰ ਫਿਰ ਗਰਾਊਂਡ ਜ਼ੀਰੋ ਤੇ ਜਾਂਦਾ, ਉਹ ਆਸੇ ਪਾਸਿਓਂ ਪਤਾ ਕਰਦੇ ਹੁੰਦੇ ਨੇ, ਘਰ ਵਾਲੇ ਤੇ ਬਹੁਤਾ ਨਹੀਂ ਬੋਲਦੇ, ਕੁਝ ਹੁੰਦੇ ਆ ਜਿਹੜੇ ਬੋਲ ਪੈਂਦੇ ਆ, ਕੁਝ ਮਾਮਲੇ ਇਦਾਂ ਦੇ ਹੁੰਦੇ ਆ ਕਿ ਘਰ ਵਾਲੇ ਜਾਂ ਵਾਰਸ ਜਾਂ ਆਸੇ ਪਾਸੇ ਵਾਲੇ ਲੋਕ ਉਹ ਖਾਮੋਸ਼ ਰਹਿੰਦੇ।
ਜੀ।
ਫਿਰ ਉਹ ਆਲੇ ਦੁਆਲੇ ਜਿਹੜੀਆਂ ਕਹਾਣੀਆਂ ਚੱਲਦੀਆਂ ਹੁੰਦੀਆਂ ਨੇ ਪਿੰਡਾਂ 'ਚ ਜਾਂ ਗਲੀ ਮੁਹੱਲੇ 'ਚ, ਤਾਂ ਫਿਰ ਉਹਦੇ 'ਚ ਉਹ ਜਾ ਕੇ ਵਿਚਰਦੇ ਆ, ਗੱਲਬਾਤ ਕਰਦੇ ਆ ਆਫ the record, ਫਿਰ ਉੱਥੋਂ ਉਹਨਾਂ ਨੂੰ ਕੋਈ ਨਜ਼ਰੀਆ ਸਪਸ਼ਟ ਮਿਲਦਾ ਹੈ।
ਹੂੰ ਹੂੰ। ਜੀ ਜੀ।
ਤਾਂ ਇਹ ਇੱਕ ਹਿੰਦੀ ਦਾ ਅਖਬਾਰ ਗਿਆ ਜਿਨ੍ਹਾਂ ਨੇ ਜਾ ਕੇ ਆਸੇ-ਪਾਸਿਓਂ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ CCTV 'ਚ ਕੁਝ ਨਹੀਂ ਸੀ ਆ ਰਿਹਾ, ਠੀਕ ਹੈ ਨਾ ਜੀ, ਤੇ ਪਰ ਮਤਲਬ ਕਿ ਸ਼ੱਕ ਇਸ ਗੱਲੋਂ ਪਿਆ ਕਿ ਕੁੱਤਾ ਵੀ ਬੇਹੋਸ਼ ਸੀ।
ਹੂੰ।
ਜਦ ਕੁੱਤਾ ਬੇਹੋਸ਼ ਮਿਲਿਆ ਤਾਂ ਪੁਲਿਸ ਦੀ ਕਿਤੇ ਨਾ ਕਿਤੇ ਜਾਂਚ ਜਿਹੜੀ ਸੀ ਉਹ ਕੇਂਦਰਿਤ ਹੋ ਗਈ ਘਰ ਦੇ ਅੰਦਰ ਕਿ ਬੂਹੇ ਬੰਦ ਸੀ, ਸਭ ਕੁਝ ਇਦਾਂ ਹੋਇਆ, ਤਾਂ ਬਈ ਸੀਸੀਟੀਵੀ 'ਚ ਕੋਈ ਆ ਨਹੀਂ ਰਿਹਾ।
ਹੂੰ।
ਵੀ ਪਹਿਲਾਂ ਲੁੱਟ ਖੋਹ ਦਾ ਬਣਾਇਆ ਨਾ ਮਾਮਲਾ ਇਹਨਾਂ ਨੇ ਚਲਾਕੀ ਦੇ ਨਾਲ ਕਿ ਬਈ ਲੁੱਟ ਖੋਹ ਹੋ ਗਈ, ਲੁਟੇਰੇ ਮਾਰ ਕੇ ਸੁੱਟ ਗਏ ਨੇ।
ਹਾਂਜੀ। ਹੂੰ।
ਤਾਂ ਫਿਰ ਉਹਨਾਂ ਨੇ ਵੇਖਿਆ ਕੋਈ ਬਾਹਰੋਂ ਆ ਨਹੀਂ ਰਿਹਾ, ਕੋਈ ਬਾਹਰ ਜਾ ਨਹੀਂ ਰਿਹਾ, ਕੁੱਤਾ ਬੇਹੋਸ਼ ਹੈ, ਕੁੱਤਾ ਬੇਸੁਰਤ ਪਿਆ।
ਹੂੰ।
ਇਹਨਾਂ ਨੇ ਕੁੱਤੇ ਨੂੰ ਵੀ ਕੁਝ ਨਸ਼ਾ ਵਗੈਰਾ ਦਿੱਤਾ ਨਾ ਕਿ ਕੁੱਤਾ ਭੌਂਕੇ ਨਾ, ਨਹੀਂ ਤਾਂ ਪਾਲਤੂ ਕੁੱਤਾ ਤੁਹਾਨੂੰ ਪਤਾ ਉਹ ਤਾਂ ਵੱਢ ਖਾਣ ਨੂੰ ਆਉਂਦੇ ਨੇ ਅੱਜ ਕੱਲ੍ਹ ਦੇ ਕੁੱਤੇ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਹੂੰ।
ਤਾਂ ਫਿਲਹਾਲ ਪੁਲਿਸ ਨੇ ਇਹਨਾਂ ਤਰੀਕਿਆਂ ਤੇ ਜ਼ੋਰ ਦਿੱਤਾ ਕਿ ਇਹ ਕੀ ਹੋ ਸਕਦਾ, ਇਹ ਕੀ ਹੋ ਸਕਦਾ। ਫਿਰ ਉਹਨੂੰ ਬੁਲਾ ਲਿਆ, ਉਹ ਟੁੱਟ ਗਈ, ਮਤਲਬ ਕਿ ਪੁਲਿਸ ਦੀ ਇੰਟਰੋਗੇਸ਼ਨ ਕਿੱਥੇ ਚਲੀ ਜਾਂਦੀ ਆ। ਤਾਂ ਇੱਥੋਂ ਪੁਲਿਸ ਨੇ ਆਪਣੀ ਜਿਹੜੀ ਕੜੀ ਦਰ ਕੜੀ ਇਨਵੈਸਟੀਗੇਸ਼ਨ ਜੋੜੀ ਤੇ ਬੰਦੇ ਫੜ ਲਿਆ।
ਜੀ।
ਹੁਣ ਇੱਕ ਹੋਰ ਪਿੰਡ ਦਾ ਕੋਈ ਨੌਜਵਾਨ ਲੰਘਿਆ ਜਾ ਰਿਹਾ ਸੀ ਉਸ ਵੇਲੇ, ਕਹਿੰਦੇ ਕਿ ਜਿਹੜੀ ਕਾਰ ਤੇ ਆਇਆ ਇਹ ਕਾਤਲ, ਉਸ ਕਾਰ ਨੂੰ ਬਾਹਰ ਠੱਲਿਆ ਗਿਆ ਤੇ ਉਹਦੇ ਵਿੱਚ ਇੱਕ ਬੰਦਾ ਹੋਰ ਸੀ।
ਹੂੰ। ਜੀ।
ਇਹ ਕੋਈ ਚਸ਼ਮਦੀਦ ਆ, ਹੁਣ ਉਹਦੀ ਆਇਡੈਂਟੀਟੀ ਕੋਈ ਵੀ ਬੰਦਾ ਜਨਤਕ ਨਹੀਂ ਕਰਨੀ ਚਾਹੇਗਾ ਕਿਉਂਕਿ ਗਵਾਹੀ ਦਾ ਮਾਮਲਾ ਹੈ।
ਜੀ ਜੀ। ਬਿਲਕੁਲ।
ਉਹਨੇ ਦੱਸਿਆ ਕਿ ਮੈਂ ਆਪ ਲੰਘਿਆ ਜਦੋਂ ਤਾਂ ਉਹਦੇ ਵਿੱਚ ਇੱਕ ਬੰਦਾ ਹੋਰ ਸੀਗਾ, ਯਾਨੀ ਘੱਟੋ ਘੱਟ ਦੋ ਬੰਦੇ ਤੇ ਇਹਦੇ ਵਿੱਚ ਇਨਵੋਲਵ ਜਿਹੜੇ ਆ ਉਹ ਲਗਭਗ ਲਗਭਗ ਹੁੰਦੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤਾਂ ਮਤਲਬ ਕਿ ਪੁਲਿਸ ਨੂੰ ਚਾਹੀਦਾ ਇਹ ਮਾਮਲਾ ਵੀ ਜਿਹੜਾ ਹੈ ਨਾ ਕਿਸੇ ਪੱਖੋਂ ਕਮਜ਼ੋਰ ਨਹੀਂ ਰਹਿਣਾ ਚਾਹੀਦਾ, ਇਹਨਾਂ ਕਾਤਲਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਜੀ। ਹੂੰ। ਜੀ।
ਠੀਕ ਹੈ ਨਾ ਜੀ, ਜੋ ਰਿਸ਼ਤਿਆਂ ਦੀ ਬੇਵਫਾਈ ਆ ਉਹ ਤੇ ਆਪਣੀ ਜਗ੍ਹਾ ਤੇ ਆ, ਪਰ ਜੋ ਕਤਲ ਕੀਤਾ ਗਿਆ ਤੇ ਜਿਸ ਨਿਰਦਈ ਤਰੀਕੇ ਨਾਲ ਕਤਲ ਕੀਤਾ ਗਿਆ ਉਹਦੀ ਸਜ਼ਾ ਭਾਰੀ ਤੋਂ ਭਾਰੀ ਮਿਲਣੀ ਚਾਹੀਦੀ ਹੈ।
ਹਾਂ, ਉਹ ਵੱਡਾ ਕਦਮ ਹੈ। ਜੀ ਮਿੰਟੂ ਜੀ, ਕੁਝ ਦੋਸਤ ਦੱਸ ਰਹੇ ਨੇ, ਤੇਜ ਵਿਰਕ ਜੀ ਦੱਸ ਰਹੇ ਨੇ ਕਿ ਇੱਥੋਂ ਡੱਬ ਵਾਲੀ ਦਾ ਵੀ ਇੱਕ ਮੁੰਡਾ ਨਾਮਜ਼ਦ ਹੋਇਆ।
ਬਸ ਫਿਰ ਉਹ ਤੀਸਰਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਕਿ ਉਸ ਨੂੰ ਗਾਂਹ ਪਿੰਡ ਦੇ ਕਿਸੇ ਨੌਜਵਾਨ ਨੇ ਦੇਖਿਆ, ਉਹ ਲੰਘਦਾ ਟੱਪਦਾ ਹੋਏਗਾ ਨਾ, ਉਹ ਤੁਹਾਨੂੰ ਪਤਾ ਰਾਤ ਬਰਾਤੇ ਵੀ ਲੋਕ ਤੁਰੇ ਫਿਰਦੇ ਨੇ।
ਹਾਂਜੀ। ਹੂੰ। ਜੀ, ਤੇ ਬਲਵੀਰ ਜੀ ਦੱਸ ਰਹੇ ਨੇ ਕਿ ਤੀਜਾ ਵੀ ਫੜਿਆ ਗਿਆ।
ਅੱਛਾ, ਤੀਜਾ ਫੜਿਆ ਗਿਆ, ਬਸ ਫਿਰ ਫੜਿਆ ਜਾਣਾ ਜਦੋਂ ਮਤਲਬ ਕਿ ਤੀਜੇ ਦਾ ਪਤਾ ਲੱਗ ਗਿਆ ਕਿ ਹੈਗਾ, ਤੇ ਜਿਹੜਾ ਮੇਨ ਉਹ ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਫਿਰ ਆਪੇ ਹੀ ਫੜਿਆ ਜਾਣਾ, ਆਪੇ ਹੀ ਲੱਭ ਲੈਂਦੇ ਆ ਜੀ।
ਖੈਰ ਮਤਲਬ ਇਸ ਹੂੰ। ਹਾਂ, ਪੁੱਛ ਫਿਰ ਆਪੇ ਹੀ ਲੈਣਾ ਉਹਨਾਂ ਨੇ। ਜੀ ਮਿੰਟੂ ਜੀ, ਦੇਖੋ ਸੱਚੀਓ ਇਹ ਜਿਹੜੇ ਰਿਸ਼ਤੇ ਵੀ ਕਹਿ ਲਓ ਤੇ ਇਹ ਮਾਮਲੇ ਵੀ ਬੜੇ ਭਿਆਨਕ ਨੇ, ਬੜੇ ਤਕਲੀਫਦੇਹ ਹੈ। ਪਰ ਇੱਕ ਪਾਣੀਪਤ ਦੀ ਖਬਰ ਹੈ, ਇਹ ਇਕੱਲਾ ਐ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਇੱਦਾਂ ਦੀਆਂ ਭਿਆਨਕ ਘਟਨਾਵਾਂ ਵਾਪਰਦੀਆਂ ਨੇ, ਸਾਰੇ ਕਿਤੇ ਵਾਪਰਦੀਆਂ ਨੇ। ਪਾਣੀਪਤ ਦੀ ਖਬਰ ਹੈ, ਉੱਥੇ ਇੱਕ ਔਰਤ ਸੀਗੀ ਤੇ ਉਹ ਬੱਚਿਆਂ ਨੂੰ ਹੀ ਮਾਰ ਦਿੰਦੀ ਸੀ। ਉਹ ਇੱਥੋਂ ਤੱਕ ਕਿ ਉਹਨੇ ਆਪ ਦਾ ਬੱਚਾ ਹੀ ਮਾਰਤਾ, ਤੇ ਇਹ ਕਹਿ ਲਓ ਕਿ ਉਹ ਤੜਫਾਉਂਦੀ ਸੀ ਬੱਚਿਆਂ ਨੂੰ, ਮਾਰਦੀ ਸੀ। ਇੱਕ ਤਰ੍ਹਾਂ ਨਾਲ ਆਪਾਂ ਕਿੱਲਰ, ਅੱਜ ਕੱਲ੍ਹ ਸੀਰੀਅਲ ਕਿੱਲਰ ਸ਼ਬਦ ਵਰਤਦੇ ਆ ਵੀ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਤਲ, 4 ਕਤਲ ਉਹਨੇ ਕੀਤੇ। ਪਤਾ ਨਹੀਂ ਕਿਸ ਤਰ੍ਹਾਂ ਦੀ ਮਾਨਸਿਕਤਾ ਹੋ ਜਾਂਦੀ ਹੈ, ਕਿਸ ਪਾਸੇ ਨੂੰ ਬੰਦਾ ਕਈ ਵਾਰ ਇੱਕ ਵਹਿ ਜਾਂਦਾ, ਤੁਰ ਜਾਂਦਾ।
ਹਾਂਜੀ, ਕੁਝ ਲੋਕ ਕਹਿ ਰਹੇ ਨੇ ਕਿ ਨਸ਼ੇ ਦੀਆਂ ਗੋਲੀਆਂ ਜ਼ਹਿਰ। ਦੇਖੋ ਮੈਂ ਤੁਹਾਨੂੰ ਕੋਟ ਕੀਤਾ ਕਿ ਕੁਝ ਮਤਲਬ ਕਿ ਜਿਹੜੇ ਪੱਤਰਕਾਰ ਉੱਥੇ ਗਰਾਊਂਡ ਤੇ ਗਏ ਨੇ ਉਹਨਾਂ ਇਹ ਕਹਾਣੀਆਂ ਰਿਪੋਰਟ ਕੀਤੀਆਂ।
ਹੂੰ।
ਜ਼ਹਿਰ ਹੈ ਜਾਂ ਨਸ਼ਾ ਹੈ, ਉਹ ਜਦੋਂ ਵਿਸਰੇ ਦੀ ਰਿਪੋਰਟ ਆ ਜਾਂਦੀ ਹੈ ਨਾ ਉਦੋਂ ਪੁਸ਼ਟੀ ਹੁੰਦੀ ਹੈ, ਯਾਨੀ ਕਹਾਣੀਆਂ ਨੇ ਇਹ।
ਜੀ।
ਚਰਚਾਵਾਂ ਨੇ।
ਹਾਂ।
ਸੋ ਇਸ ਕਰਕੇ ਕਿਸੇ ਵੀ ਗੱਲ ਤੇ ਤੁਸੀਂ ਮਤਲਬ ਕਿ ਇੱਕ ਉਂਗਲ ਰੱਖ ਲਓ ਕਿ ਇਹੀ ਇੱਕ ਗੱਲ ਸੱਚੀ ਹੈ ਤੇ ਜਾਇਜ਼ ਹੈ, ਉਹ ਠੀਕ ਨਹੀਂ ਹੈ।
ਹੂੰ
ਸਾਨੂੰ ਇੰਤਜ਼ਾਰ ਕਰਨਾ ਚਾਹੀਦਾ। ਮੈਂ ਤੁਹਾਨੂੰ ਇਸੇ ਕਰਕੇ ਕੋਟ ਕੀਤਾ ਕਿ ਇੱਕ ਅਖਬਾਰ ਨੇ ਟੀਮ ਭੇਜੀ ਹੈ ਬਕਾਇਦਾ, ਜਿਨ੍ਹਾਂ ਨੇ ਪੁਲਿਸ ਸੋਰਸਸ ਤੇ ਲਾਗੇ ਪਾਸਿਓਂ ਜੋ ਲੋਕ ਉੱਥੇ ਚਰਚਾ ਵਗੈਰਾ ਕਰ ਰਹੇ ਆ, ਤਾਂ ਉਹਨਾਂ ਦੇ ਆਧਾਰ ਤੇ ਇੱਕ ਰਿਪੋਰਟ ਵਿਸਤਾਰਪੂਰਵਕ।
ਜੀ। ਹੂੰ 100% ਸੱਚਾਈ ਤੇ ਇੱਕੋ ਵਾਰੀ ਚ ਮਿਲਦੀ ਵੀ ਨਹੀਂ ਹੁੰਦੀ ਜੇ ਹੌਲੀ ਹੌਲੀ ਚੀਜ਼ਾਂ ਸਾਹਮਣੇ ਆਉਂਦੀਆਂ।
ਹਾਂਜੀ, ਆ ਬਿਲਕੁਲ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਣ ਦਿਓ, ਫਿਰ ਜਿਹੜੀ ਪੋਸਟਮਾਰਟਮ ਤੇ ਵਿਸਰਾ ਰਿਪੋਰਟ ਆਏਗੀ, ਫਿਰ ਉਸ ਤੋਂ ਬਾਅਦ ਪੁਸ਼ਟੀਆਂ ਹੋਣਗੀਆਂ ਸਾਰੀਆਂ ਚੀਜ਼ਾਂ ਦੀਆਂ।
ਜੀ ਜੀ।